ਕਿਸ ਚੀਜ਼ ਨੇ ਇਨਸਪਾਇਰ ਕੀਤਾ ਸਰਦਾਰ ਅਮਰ ਸਿੰਘ ਹੋਰਾਂ ਨੂੰ ਕਿ turbans 4 australia ਦੀ ਸਥਾਪਨਾ ਕੀਤੀ ਜਾਵੇ?
ਕੋਵਿਡ ਤੋਂ ਬਾਅਦ ਆਸਟ੍ਰੇਲੀਆ ਦੇ ਗਵਰਨਰ ਜਨਰਲ ਉਹ ਆਪਣੀ ਵਾਈਫ ਨਾਲ ਆਏ ਸੀ ਵਿਜ਼ਿਟ ਕਰਨ, ਹਨਾ?
ਜੀ ਜੀ
ਉਹਨਾਂ ਨੇ ਆਪਣੀ ਸਪੀਚ ਬੜੀ ਪਿਆਰੀ ਗੱਲ ਕਹੀ, ਕਹਿੰਦੇ ਵੀ ਜਿੰਨੇ ਵੀ ਅਸੀਂ ਡਿਜ਼ਾਸਟਰਾਂ 'ਚ ਗਏ ਆ, ਕਹਿੰਦੇ ਸਾਨੂੰ ਕਿਤੇ ਨਾ ਕਿਤੇ ਟਰਬਨ ਜ਼ਰੂਰ ਦਿਖੀਆਂ ਨੇ। ਸ਼ੈਡਿਊਲ ਹੁੰਦਾ ਸੀਗਾ, ਚਲੋ ਕੋਈ ਬ੍ਰੇਕ ਡਾਊਨ ਗਿਆ ਤਾਂ ਕਦੇ ਅੱਧੀ ਰਾਤੀ ਜਾਣਾ ਪਿਆ, ਕੁਛ ਹੋ ਗਿਆ, ਹਨਾ? ਅੱਜ ਕੱਲ੍ਹ ਤਾਂ ਕਹਿੰਦੇ ਕੋਈ ਸ਼ੈਡਿਊਲ ਹੀ ਹੈ ਨਹੀਂਗਾ। ਸੋ ਵੀਕ ਡੇ ਦੇ ਵਿੱਚ ਆਪਣਾ ਕੰਮਕਾਰ ਕਰਦੇ ਆ ਜਿਹੜਾ ਚੈਰਿਟੀ ਦਾ ਰਿਲੇਟਡ ਹੁੰਦਾ, ਕੋਈ ਮੀਟਿੰਗ ਹੋ ਗਈਆਂ, ਕੁਛ ਹੋ ਗਿਆ, ਤੇ ਵੀਕਐਂਡ ਤੇ ਇੱਦਾਂ ਇਵੈਂਟਸ ਹੋ ਜਾਂਦੇ, ਕੁਛ ਹੋ ਜਾਂਦਾ। ਸੋ ਸੱਤੋਂ ਦਿਨ ਕੰਮ ਬਿਜ਼ੀ ਰਹਿੰਦਾ। ਬਟ ਇਹਦੇ ਵਿੱਚ ਇੱਕ ਜਨੂੰਨ ਹੈ, ਇੱਕ ਆਨੰਦ ਆ, ਕਿਤੇ ਬੰਦੇ ਨੂੰ ਟਾਇਰਡਨੈਸ ਨਹੀਂ ਮਹਿਸੂਸ ਹੁੰਦੀ। ਮੈਂ ਕਿਹਾ ਪਹਿਲੀ ਕਾਲ ਮੀਡੀਆ ਨੂੰ ਟਰੱਕ 'ਚ ਬੈਠੇ ਲਾਈ ਸੀ, ਉਹ ਵੀ ਦੁਖੀ ਹੋ ਕੇ, ਭਾਈ ਸਾਨੂੰ ਲੋਕ ਟੈਰਰਿਸਟ ਕਹਿੰਦੇ ਨੇ।
ਐਗਜ਼ੈਕਟ।
ਸੋ ਉਹ ਜਜ਼ਬਾ ਜਿਹੜਾ ਨਾ ਪਿੱਛੇ ਉਹ ਬਾਬੇ ਨਾਨਕ ਦਾ ਕਿਤੇ ਥਾਪੜਾ ਚੱਲੀ ਜਾਂਦਾ ਵੀ ਚੱਲ ਵੀ ਮੂਰਖ ਮੂਰਖਾ ਲੱਗਿਆ ਰਹਿ, ਤੇ ਉਹ ਸ਼ੁਕਰ ਆ ਦਾਤੇ ਦਾ ਤੁਹਾਡਾ।
ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਝ? ਕਿਉਂਕਿ ਜਦੋਂ ਪੈਸਾ ਇਨਵੋਲਵ ਹੁੰਦਾ ਉਦੋਂ ਥੋੜੀ ਜਿਹੀ ਟੈਨਸ਼ਨ ਜਿਹੜੀ ਉਹ ਵੱਧ ਜਾਂਦੀ, ਲੋਕਾਂ ਦੀਆਂ ਉਂਗਲਾਂ ਉੱਠਣੀਆਂ ਵੀ ਜਿਹੜੀਆਂ ਉਹ ਲਾਜ਼ਮੀ ਹੋ ਜਾਂਦੀਆਂ।
ਉਂਗਲਾਂ ਤਾਂ ਪਹਿਲੇ ਤੋਂ ਹੀ ਉੱਠਦੀਆਂ ਨੇ। ਅੱਜ ਵੀ ਮੇਰੀ ਸਵੇਰੇ ਵੀ ਉੱਥੇ ਇਹ ਗੱਲ ਕਹਿੰਦੇ, ਭਾਈ ਲੋਕ ਕਹਿੰਦੇ ਵੀ ਗ੍ਰਾਂਟ ਆ ਗਈ, ਇੱਦਾਂ ਆ ਗਿਆ। ਮੈਂ ਕਿਹਾ ਗ੍ਰਾਂਟ ਲੈਣੀ ਤੁਹਾਡੀ ਐਲੀਜੀਬਿਲਟੀ ਤੇ ਮੈਟਰ ਕਰਦੀ ਆ, ਉਹਨੂੰ ਤੁਸੀਂ ਕਿੱਦਾਂ ਸਪੈਂਡ ਕਰ ਰਹੇ ਹੋ, ਹਨਾ?
ਜੀ,
ਵੀ ਇਹ ਕੋਈ ਪੰਜਾਬ ਵਾਲਾ ਸਿਸਟਮ ਤਾਂ ਨਹੀਂ ਵੀ ਪਿੰਡ 'ਚ ਤੁਸੀਂ ਸ਼ਾਮਲਾਟ ਦੀ ਗ੍ਰਾਂਟ ਲਈ ਤੇ ਘਰੇ ਬਣਾ ਲਿਆ, ਹਨਾ?
ਘਰੇ ਬਣਾ ਲਿਆ।
ਇੱਥੇ ਤਾਂ ਉਹਨਾਂ ਦੋ ਦਿਨ ਜੇਲ੍ਹ 'ਚ ਬੈਠੇ ਹੋਣਾ। ਸੇਵਾ ਚੱਲਦੀ ਹੈ, ਕੋਈ ਡਿਜ਼ਾਸਟਰ ਹੈਗਾ ਉੱਥੇ ਉੱਥੇ ਜਾਣਾ ਹੀ ਜਾਣਾ ਆ। ਸੋ ਹੁਣ ਸਾਡੇ ਕੋਲ ਤਿੰਨ ਕਾਰ ਸੇਵਾ ਟਰੱਕ ਨੇ, ਚਾਰ ਵੈਨਾਂ ਨੇ, ਪਰ ਆਉਂਦੇ ਸਮੇਂ ਦੇ ਵਿੱਚ ਇਹ ਵੀ ਵਧਣਗੀਆਂ। ਸੋ ਨਾਲ ਨਾਲ ਅਸੀਂ ਬੰਦੇ ਇੰਪਲੋਏ ਵੀ ਕਰਾਂਗੇ ਤੇ ਅਸੀਂ ਚਾਹੁੰਦੇ ਵੀ ਆਪਾਂ ਵੱਧ ਤੋਂ ਵੱਧ ਬੰਦੇ ਨੂੰ ਟ੍ਰੇਨਿੰਗ ਦਈਏ। ਅਸੀਂ ਪਿੰਡਾਂ ਵਾਲੇ ਬੰਦੇ ਹਾਂ, ਹਰ ਇੱਕ ਨੂੰ ਰਲ ਮਿਲ ਕੇ ਹੀ ਇਹ ਜਿਹੜੀ ਪ੍ਰੋਬਲਮ ਆ ਉਹਦਾ ਹੱਲ ਲੱਭਣਾ ਪੈਣਾ।
ਜੀ।
ਪਰ ਮੈਂ ਇਹੀ ਕਹਾਂਗਾ ਵੀ ਤੁਸੀਂ ਜ਼ਰੂਰ ਵੋਲੰਟੀਅਰ ਕਰੋ, ਚਾਹੇ ਆਪਣੇ ਕੰਮ ਤੇ, ਆਪਣੇ ਬੱਚੇ ਦੇ ਸਕੂਲ ਦੇ ਵਿੱਚ, ਆਪਣੀ ਕਮਿਊਨਿਟੀ ਦੇ ਵਿੱਚ, ਤਾਂ ਕਿ ਹਰ ਇੱਕ ਸਿੱਖ ਜਿੱਥੇ ਵੀ ਹੈਗਾ ਉਹ ਇੱਕ ਸਿੱਖੀ ਦਾ ਅੰਬੈਸਡਰ ਆ। ਤੁਸੀਂ ਗੁੱਡ ਅੰਬੈਸਡਰ ਆ।
Public Times Australia ਨਾਲ ਜੁੜੇ ਹੋਏ ਜਿੰਨੇ ਵੀ ਦਰਸ਼ਕ ਨੇ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਆਖਦੇ ਹਾਂ। ਮੈਂ ਤੁਹਾਡਾ ਦੋਸਤ ਤੇ ਹੋਸਟ ਹਰਪ੍ਰੀਤ ਮਾਨ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਸ਼ਾਮਲ ਹਾਂ। ਅੱਜ ਗੱਲ ਕਰਨ ਜਾ ਰਹੇ ਹਾਂ ਕਿ ਜਦੋਂ ਵੀ ਕਿਤੇ ਵੀ ਦੇਸ਼ ਦੇ ਵਿੱਚ ਵਿਪਤਾ ਪੈਂਦੀ ਹੈ, ਹੜ੍ਹਾਂ ਦਾ ਗੱਲ ਕਰੀਏ, ਅੱਗ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਕੋਵਿਡ ਦੇ ਵਿੱਚ ਘਰੋਂ ਘਰੀ ਖਾਣਾ ਪਹੁੰਚਾਉਣ ਦੀ, ਤਾਂ turbans 4 australia ਇੱਕ ਨਾਮ ਹੈ ਜਿਹੜਾ ਹਮੇਸ਼ਾ ਖੜਾ ਹੈ। ਤੇ ਅੱਜ turbans 4 australia ਦੇ ਫਾਊਂਡਰ ਅਮਰ ਸਿੰਘ ਹੋਰਾਂ ਨਾਲ ਸਾਡੀ ਗੱਲਬਾਤ ਹੋ ਰਹੀ ਹੈ। ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
Public Times Australia ਦੇ ਨਾਲ ਟਾਈਮ ਕੱਢਣ ਦੇ ਲਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੇ ਗੱਲਬਾਤ ਕਰਨਾ ਚਾਹਾਂਗੇ ਸਭ ਤੋਂ ਪਹਿਲਾਂ ਕਿ ਕਿਉਂਕਿ ਜੇ ਮੈਂ turbans 4 australia ਦੀ ਗੱਲ ਕਰਾਂ ਤੇ ਕੌਣ ਹੈ ਜਿਹੜਾ ਨਹੀਂ ਜਾਣਦਾ? ਜੇਕਰ ਆਸਟ੍ਰੇਲੀਆ ਦੇ ਵਿੱਚ ਗੱਲ ਕਰੀਏ ਤੇ ਮੇਰਾ ਖਿਆਲ ਹੈ ਕਿ ਹਰ ਸਿੱਖ, ਹਰ ਨਾਨ ਸਿੱਖ ਜਿਹੜਾ ਹੈ ਉਹ ਇਸ ਤੋਂ ਵਾਕਿਫ ਹੈ। ਗੱਲ ਕਰਾਂਗੇ ਕਿ ਕਿਸ ਚੀਜ਼ ਨੇ ਇਨਸਪਾਇਰ ਕੀਤਾ ਸਰਦਾਰ ਅਮਰ ਸਿੰਘ ਹੋਰਾਂ ਨੂੰ ਕਿ turbans 4 australia ਦੀ ਸਥਾਪਨਾ ਕੀਤੀ ਜਾਵੇ। ਮਾਈਕ ਥੋੜਾ ਨੇੜੇ ਕਰ ਲਿਓ।
Thank you. Turban for Australia I think ਇੱਕ ਸਿੱਖੀ ਦੀ ਲੋੜ ਸੀਗੀ, ਸਾਡੀ ਆਇਡੈਂਟੀਟੀ ਦੀ। ਪਹਿਲਾਂ ਮੈਂ ਗੱਲ ਕਰਾਂ, ਮੈਂ ਮੋਨਾ ਹੁੰਦਾ ਸੀ ਜਦੋਂ ਸ਼ੁਰੂ ਤੋਂ, ਮੈਂ ਬਚਪਨ ਤੋਂ ਹੀ ਮੋਨਾ ਸੀਗਾ।
ਅੱਛਾ ਜੀ, ਠੀਕ,
ਇੱਥੇ ਆ ਕੇ ਮੈਂ ਦੋ ਹਜ਼ਾਰ ਚਾਰ 'ਚ ਕੇਸ ਰੱਖੇ, ਮੈਂ ਇੱਥੇ ਪੰਦਰਾਂ ਸਾਲ ਦਾ ਆ ਗਿਆ ਸੀਗਾ।
ਤੇ ਜਦੋਂ ਮੈਂ ਸਰਦਾਰ ਬਣਿਆ ਤੇ ਮੈਨੂੰ ਫੀਲ ਹੋਣਾ ਵੀ ਚਲੋ ਸਾਡੀ ਇੰਗਲਿਸ਼ ਠੀਕ ਠਾਕ ਸੀ ਮਾੜੀ ਮੋਟੀ, ਵੀ ਗੋਰਿਆਂ ਨੇ ਕਿਤੇ ਨਾ ਕਿਤੇ ਐਕਸੈਪਟ ਨਾ ਕਰਨਾ। ਉਹ ਜਿਹੜੀ ਕੈਜੂਅਲ ਰੇਸਿਜ਼ਮ ਕਹਿੰਦੇ ਆ ਨਾ, ਵੀ ਜਦੋਂ ਕਮੈਂਟ ਮਾਰ ਦੇਣਾ ਵੀ "What is this mark on your head?"
ਜੀ ਹਾਂ,
ਤੇ ਮੈਂ ਯਾਰ ਵੀ ਇਹ ਕਾਹਤੋਂ ਹੋਊਗਾ? ਤੇ ਫਿਰ ਮੈਨੂੰ ਚਲੋ ਉਦੋਂ ਬੱਚੇ ਨਹੀਂ ਸੀ, ਪਰ ਮੈਨੂੰ ਲੱਗਾ ਯਾਰ ਸਾਡੇ ਕੱਲ੍ਹ ਨੂੰ ਬੱਚੇ ਇੱਥੇ ਹੋਣੇ ਆ, ਉਹਨਾਂ ਨੇ ਕਹਿ ਦੇਣਾ ਵੀ ਸਾਡਾ ਪਾਪਾ ਅੰਮ੍ਰਿਤਸਰ ਤੋਂ ਹੈ, ਜਲੰਧਰ ਤੋਂ, ਪਟਿਆਲੇ ਤੋਂ ਆ, ਪਰ ਉਹ ਤਾਂ ਇੱਥੇ ਦੇ ਨੇ ਨਾ, ਉਹਨਾਂ ਨੂੰ ਕੀ ਕਹਿਣਗੇ, "Go back to your home."
ਐਗਜ਼ੈਕਟਲੀ, ਹਾਂ,
ਉਹਨਾਂ ਦਾ ਹੋਮ ਤਾਂ ਇਹੀ ਆ।
ਉਹਨਾਂ ਦਾ ਹੋਮ ਤੇ ਹੀ,
ਇਸ ਕਰਕੇ ਉਹ ਕਰਿਆ ਵੀ ਕਿਤੇ ਨਾ ਕਿਤੇ ਸਾਡੀ ਜਿਹੜੀ ਸਿੱਖੀ ਦੇ ਵਿੱਚ ਸਾਰੇ ਫਾਰਮੂਲੇ ਪਏ ਨੇ ਨਾ, ਵੀ ਤੁਸੀਂ ਸਮਾਜ ਲਈ ਕੀ ਕਰਨਾ, ਆਪਣੇ ਆਪ ਲਈ ਕਰਨਾ, ਆਪਣੇ ਰੂਹ ਲਈ ਕੀ ਕਰਨਾ, ਉਹ ਅਪਲਾਈ ਚੱਕ ਕੇ ਅਪਲਾਈ ਕਰਤਾ ਆਪਾਂ।
ਐਗਜ਼ੈਕਟਲੀ,
ਆਪਾਂ ਤਾਂ ਕੋਈ ਨਵਾਂ ਨਹੀਂ ਕਰਿਆ। ਸਰਬੱਤ ਦਾ ਭਲਾ ਤਾਂ ਬਾਬਾ ਨਾਨਕ ਜੀ ਕਹਿ ਗਏ ਨੇ, ਅਸੀਂ ਉਹੀ ਅਪਲਾਈ ਕੀਤਾ, There's nothing new.
ਬਿਲਕੁਲ
ਉਹ ਕਰਕੇ ਫਿਰ ਇੱਕ ਇੱਕ ਜਿਹੜੀ ਸੀਗੀ ਨਾ ਵੀ ਇੱਕ ਅੰਦਰ ਅੱਗ ਸੀਗੀ ਵੀ ਅਸੀਂ ਜਿਹੜੀ ਰੇਸਿਜ਼ਮ ਉਹਨੂੰ ਉਹਨੂੰ ਨਿਊਟਰਲਾਈਜ਼ ਕਰਨਾ, ਖਤਮ ਨਹੀਂ ਕਰ ਸਕਦੇ ਕਦੇ ਵੀ ਕਿਸੇ ਚੀਜ਼ ਨੂੰ, ਉਹਨੂੰ ਨਿਊਟਰਲਾਈਜ਼ ਕਰਨਾ ਤਾਂ ਕਿ ਕੱਲ੍ਹ ਨੂੰ ਸਾਡੇ ਬੰਦੇ ਨੂੰ ਦੇਖ ਕੇ ਗੋਰੇ ਕਹਿਣ, "Oh, you guys do good work."
ਜੀ, ਹਾਂ
ਸਾਡੇ ਕੋਵਿਡ ਤੋਂ ਬਾਅਦ ਆਸਟ੍ਰੇਲੀਆ ਦੇ ਗਵਰਨਰ ਜਨਰਲ ਉਹ ਆਪਣੀ ਵਾਈਫ ਨਾਲ ਆਏ ਸੀ ਵਿਜ਼ਿਟ ਕਰਨ, ਹਨਾ, ਤੇ ਉਹਨਾਂ ਨੇ ਆਪਣੀ ਸਪੀਚ ਬੜੀ ਪਿਆਰੀ ਗੱਲ ਕਹੀ, ਕਹਿੰਦੇ ਵੀ ਜਿੰਨੇ ਵੀ ਅਸੀਂ ਡਿਜ਼ਾਸਟਰਾਂ 'ਚ ਗਏ ਆ, ਕਹਿੰਦੇ ਸਾਨੂੰ ਕਿਤੇ ਨਾ ਕਿਤੇ ਟਰਬਨ ਜ਼ਰੂਰ ਦਿਖੀਆਂ ਨੇ।
ਜੀ ਜੀ, ਦੇਖੋ ਜੀ,
ਤੇ ਮੈਂ ਕਿਹਾ ਸਾਡੀ ਇੰਨੀ ਛੋਟੀ ਜਿਹੀ ਕਮਿਊਨਿਟੀ ਆਸਟ੍ਰੇਲੀਆ ਦੇ ਵਿੱਚ ਤੇ ਇਹ ਗੱਲ ਕਹਿਣੀ, ਮੈਂ ਕਿਹਾ ਸਾਡੇ ਸਾਰਿਆਂ ਲਈ ਮਾਣ ਮੱਤੇ ਦੀ ਗੱਲ ਆ।
ਐਗਜ਼ੈਕਟਲੀ।
ਸੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਡਰਾਈਵ ਕਰਦੀਆਂ ਨੇ ਤੇ ਬਾਕੀ ਸੰਗਤ ਦਾ ਪਿਆਰ, ਭੈਣਾਂ ਭਰਾਵਾਂ ਦਾ ਪਿਆਰ, ਉਹਨਾਂ ਦੇ ਆਸ਼ੀਰਵਾਦ ਅਸੀਂ ਤੁਰੇ ਫਿਰੀ ਜਾਂਦੇ ਹਾਂ।
ਤੁਸੀਂ ਗੱਲ ਕੀਤੀ ਹੋਮ ਕੰਟਰੀ ਦੀ, ਤੇ ਸਰਦਾਰ ਅਮਰ ਸਿੰਘ ਹੋਰੀ ਪਿੱਛੋਂ ਥੋੜਾ ਜਿਹਾ ਆਪਣੇ ਪਿਛੋਕੜ ਬਾਰੇ ਵੀ ਸਾਂਝ ਪਾਓ।
ਠੀਕ ਹੈ ਜੀ। ਮੈਂ ਜਿਵੇਂ ਕਿਹਾ ਵੀ ਮੈਂ ਪੰਦਰਾਂ ਦਾ ਇੱਥੇ ਆਇਆ ਸੀ, ਪੰਦਰਾਂ ਸਾਲ ਦਾ, ਉਦੋਂ ਪਲੱਸ ਵਨ ਸ਼ੁਰੂ ਹੀ ਕਰੀ ਸੀਗੀ, ਪਰ ਇੱਧਰ ਨੂੰ ਲੱਗ ਗਿਆ ਵੀਜ਼ਾ ਤੋਂ ਇੱਧਰ ਆ ਗਏ, ਹਨਾ, ਫੈਮਿਲੀ ਮਾਈਗ੍ਰੇਸ਼ਨ ਦੇ ਵਿੱਚ।
ਜੀ।
ਮੈਂ ਬੇਸਿਕਲੀ ਨਾਭੇ ਤੋਂ ਪਿੱਛੋਂ ਤੇ ਸਾਡਾ ਪਿੰਡ ਫਤਿਹਗੜ੍ਹ ਸਾਹਿਬ ਲਾਗੇ ਧੂੰਦਾ, ਉੱਥੋਂ ਦਾ ਪਿੰਡ ਆ ਸਾਡਾ, ਤੇ ਬਾਕੀ ਰਿਸ਼ਤੇਦਾਰੀਆਂ ਆਲ ਓਵਰ ਪੰਜਾਬ ਹੈਗੀਆਂ, ਹਨਾ।
ਹੂੰ
ਪਰ ਇੱਥੇ ਆਇਆਂ ਨੂੰ ਬਹੁਤ ਟਾਈਮ ਹੋ ਗਿਆ, ਪਰ ਜਿਹੜਾ ਉਹ ਲਾ ਲਓ ਪੰਜਾਬ ਆ ਸਾਡੇ ਦਿਲ 'ਚ ਉਹ ਵੇਲੇ ਦਾ ਵਸਿਆ ਹੋਇਆ, ਹਨਾ, ਉਹ ਉੱਥੇ ਹੀ ਰਹਿੰਦਾ ਆ।
ਜੀ
ਤੇ ਅੱਜ ਵੀ ਜੇ ਅੱਖਾਂ ਬੰਦ ਕਰੀਏ ਕਈ ਵਾਰ, ਕੱਲ੍ਹ ਵੀ ਮੇਰੀ ਸ਼ਿੰਕੂ ਨਾਭਾ ਬਾਈ ਨਾਲ ਗੱਲ ਹੋ ਰਹੀ ਸੀ, ਹਨਾ, ਉਹ ਸਾਡਾ ਸੀਨੀਅਰ ਆ ਥੋੜਾ, ਤੇ ਕਹਿੰਦਾ ਬਾਈ ਕਿੱਦਾਂ ਨਾਭੇ ਵਾਲਿਆ ਫਲਾਣਾ ਬੰਦਾ ਯਾਦ ਆ?
ਹਾਂਜੀ,
ਮੈਂ ਕਿਹਾ ਬਿਲਕੁਲ ਯਾਦ ਆ ਯਾਰ, ਹਨਾ, ਵੀ ਉਹ ਬੰਦੇ ਬਿਲਕੁਲ ਬਿਲਕੁਲ।
<laughs> ਪੁਰਾਣੇ ਬੇਲੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ।
ਸੋ ਇਹ ਇੱਕ ਇੱਕ ਸਾਡੇ ਲਾਈਫ ਦਾ ਪਾਰਟ ਆ, ਬਟ ਸੈਡਲੀ ਨਾ ਅਸੀਂ ਆਪਣੇ ਜਿਹੜਾ ਲਾਈਫ ਦਾ ਪਾਰਟ ਆ ਉਹ ਬੱਚਿਆਂ ਦੀ ਇੰਪੋਜ਼ ਕਰ ਦਿੰਦੇ ਆ।
ਹੂੰ
ਇਹਨਾਂ ਦਾ ਲਾਈਫ ਦਾ ਪਾਰਟ ਇੱਥੇ ਦਾ ਹੋਣਾ ਵੀ ਸਾਡਾ ਡੈਡੀ ਸਾਨੂੰ ਉਹ ਮੈਕਡੋਨਲਡ ਲੈ ਗਿਆ ਸੀਗਾ, ਉਹ ਪਾਰਟੀ ਸਾਡੀ ਇੱਥੇ ਹੋਈ ਸੀ ਫਰੈਂਡ the.
ਐਗਜ਼ੈਕਟਲੀ, ਹਾਂ
We have to let them live their life, ਹਨਾ। ਪਰ ਉਹਨਾਂ ਦੇ ਵਿੱਚ ਸਾਡਾ ਐਜ਼ ਅ ਪੇਰੈਂਟ ਕੀ ਫਰਜ਼ ਬਣਦਾ, ਜਿਹੜੀ ਸਾਡੀ ਵੈਲਿਊਜ਼ ਨੇ ਸਿੱਖੀ ਦੀਆਂ, ਸਾਡੇ ਪੰਜਾਬੀ ਦੀਆਂ, ਸਾਡਾ ਸਰੂਪ, ਉਹ ਜ਼ਰੂਰ ਫਾਊਂਡੇਸ਼ਨ ਲੇ ਕਰੀਏ ਤਾਂ ਕਿ ਇਹ ਅੱਜ ਅਸੀਂ ਇੱਥੇ ਬੈਠੇ ਆ ਨਾ, ਜਿਹੜੀ ਭਾਸ਼ਾ ਹੀ ਬੋਲ ਰਹੇ ਹਾਂ, ਇਹ ਸਾਨੂੰ ਕਿਤੇ ਨਾ ਬੇਬੇ ਨੇ ਮੰਜੇ ਤੇ ਬਿਠਾ ਕੇ ਸਿਖਾਈ ਹੈ, ਜਾਂ ਜਿਹੜੀ ਇੱਕ ਸਾਖੀਆਂ ਸੁਣਾਈਆਂ, ਇਹਨਾਂ ਨੂੰ ਅਸੀਂ ਸਿਖਾਉਣੀ ਤਾਂ ਕਿ ਇਹ ਅੱਗੇ ਪਾਸ ਔਨ ਕਰ ਸਕਣ, ਕਿਉਂਕਿ ਇਹ ਸਾਰਾ ਓਰਲ ਕਲਚਰ ਆ ਸਾਡਾ, ਹਨਾ।
ਬਿਲਕੁਲ, ਐਗਜ਼ੈਕਟਲੀ, ਬਿਲਕੁਲ, ਅੱਗੇ ਪਾਸ ਹੋ ਜੀ।
ਇਹ ਸਾਡਾ ਫਰਜ਼ ਬਣਦਾ। ਬਾਕੀ ਜ਼ਿੰਦਗੀ ਪਤਾ ਨਹੀਂ ਕਿੱਥੇ ਕਿਹਨੂੰ ਕਿੱਥੇ ਲੈ ਜਾਣਾ।
ਸਰਦਾਰ ਅਮਰ ਸਿੰਘ ਜੀ, ਤੁਸੀਂ ਬਹੁਤ ਬਿਜ਼ੀ ਰਹਿੰਦੇ ਜੇ। ਮੇਰਾ ਕਈ ਵਾਰੀ ਸੋਚਦਾ ਮੈਂ ਕਿ ਇੰਨਾ ਬਿਜ਼ੀ ਇਨਸਾਨ ਹੈ ਔਰ ਇੱਕ ਨਾਰਮਲ ਡੇ, ਇੱਕ ਨਾਰਮਲ ਹਫਤਾ ਜੇ ਕਹਿ ਲਈਏ, ਉਹ ਕਿੱਦਾਂ ਲੰਘਦਾ ਤੁਹਾਡਾ?
ਨਾਰਮਲ ਕੋਈ ਹਫਤਾ ਹੁੰਦਾ ਨਹੀਂ ਭਾਜੀ, ਇਹ ਸਭ ਚੱਲ ਸੋ ਚੱਲ ਚੱਲਦਾ ਰਹਿੰਦਾ ਆ। ਤੇ ਬਟ ਨਹੀਂ, I think ਮੈਂ ਐਕਚੁਅਲੀ ਵਾਈਫ ਵੀ ਮੇਰੇ ਮਜ਼ਾਕ ਕਰਦੀ ਕਰੀ, ਜਦੋਂ ਟਰੱਕਾਂ ਦਾ ਕੰਮ ਸੀਗਾ, ਹਨਾ, ਪਿਛਲੇ ਜਾਣੀ ਕਿ ਬਾਈ ਸਾਲ ਟਰੱਕਾਂ ਦਾ ਕੰਮ ਰਿਹਾ ਆਪਣੇ ਕੋਲ, ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕਰਿਆ ਸੀਗਾ, ਵੀ ਉਦੋਂ ਥੋੜਾ ਇੱਕ ਸ਼ੈਡਿਊਲ ਹੁੰਦਾ ਸੀਗਾ, ਚਲੋ ਕੋਈ ਬ੍ਰੇਕ ਡਾਊਨ ਗਿਆ ਤਾਂ ਕਦੇ ਅੱਧੀ ਰਾਤੀ ਜਾਣਾ ਪਿਆ, ਕੁਛ ਹੋ ਗਿਆ, ਹਨਾ।
ਜੀ ਹਾਂਜੀ,
ਅੱਜ ਕੱਲ੍ਹ ਤਾਂ ਕਹਿੰਦੀ ਕੋਈ ਸ਼ੈਡਿਊਲ ਹੀ ਹੈ ਨਹੀਂਗਾ। ਸੋ ਵੀਕ ਡੇ ਦੇ ਵਿੱਚ ਆਪਣਾ ਕੰਮਕਾਰ ਕਰਦੇ ਆ ਜਿਹੜਾ ਚੈਰਿਟੀ ਦਾ ਰਿਲੇਟਡ ਹੁੰਦਾ, ਕੋਈ ਮੀਟਿੰਗ ਹੋ ਗਈਆਂ, ਕੁਛ ਹੋ ਗਿਆ, ਤੇ ਵੀਕਐਂਡ ਤੇ ਇਦਾਂ ਇਵੈਂਟਸ ਹੋ ਜਾਂਦੇ, ਕੁਛ ਹੋ ਜਾਂਦਾ।
ਬਿਲਕੁਲ
ਸੋ ਸੱਤੋਂ ਦਿਨ ਕੰਮ ਬਿਜ਼ੀ ਰਹਿੰਦਾ, ਬਟ ਇਹਦੇ ਵਿੱਚ ਇੱਕ ਜਨੂਨ ਹੈ, ਇੱਕ ਆਨੰਦ ਆ, ਕਿਤੇ ਬੰਦੇ ਨੂੰ ਟਾਇਰਡਨੈਸ ਨਹੀਂ ਮਹਿਸੂਸ ਹੁੰਦੀ। ਮੈਨੂੰ ਬੈਸਟ ਚੀਜ਼ ਉਦੋਂ ਲੱਗਦੀ ਹੈ ਜਿਵੇਂ ਹੁਣ ਪਿੱਛੇ ਅਸੀਂ ਬ੍ਰਿਸਬਨ ਗਏ ਸੀ ਸਮਾਗਮ ਤੇ, ਉੱਥੇ ਆਪਣਾ ਟਰਬਨ ਦਾ ਇਵੈਂਟ ਵੀ ਸੀਗਾ, ਤੁਸੀਂ ਸ਼ੇਅਰ ਕੀਤਾ ਉਹ।
ਜੀ ਜੀ ਬਿਲਕੁਲ
ਉੱਥੇ ਅਸੀਂ ਭਾਜੀ ਉੱਥੇ ਵਾਲੇ ਆਪਣੇ ਉਹਨਾਂ ਦੇ ਬਿੱਦ ਬਣੀ ਕਹਿੰਦੇ ਆਪਾਂ ਗੰਨੇ ਦਾ ਜੂਸ ਲਾਉਣਾ।
ਹਾਂਜੀ,
ਅਸੀਂ ਗਏ ਕਿਸੇ ਦੇ ਘਰੇ, ਗੰਨੇ ਲੱਗੇ ਸੀ ਪਿੱਛੇ, ਉਹ ਕੱਟ ਕੁੱਟ ਕੇ ਲਿਆਂਦੇ, ਉੱਥੇ ਫਿਰ ਜੂਸ ਲਾਇਆ, ਚਾਰ ਪੰਜ ਘੰਟੇ ਉੱਥੇ ਲੰਘ ਗਏ।
ਅੱਛਾ,
ਤੇ ਜਦੋਂ ਵੀ ਜੂਸ ਨਾ ਮੁੜ ਕੇ ਵਾਂਗੂ ਮੂੰਹ ਤੇ ਚਿਪਕਿਆ ਹੋਇਆ ਸੀਗਾ, ਤੇ ਉਹ ਚੀਜ਼ ਆਨੰਦ ਬਹੁਤ ਆ, ਕਿਉਂਕਿ ਉਹ ਸੇਵਾ।
ਆਨੰਦ ਬਹੁਤ,
ਅਗੇਨ ਜੇ ਤੁਸੀਂ ਉੱਥੇ ਬੈਕ ਟਰੈਕ ਕਰ ਲਓ ਨਾ ਕੁਝ step we what are we doing, ਇਹਦਾ ਅਸੀਂ ਕਿਉਂ ਕਰ ਰਹੇ ਹਾਂ, ਉਹ ਮੂਲ ਉੱਥੇ ਆ ਜਾਂਦਾ ਆ ਵੀ ਮਹਾਰਾਜ ਨੇ ਸੇਵਾ ਕਹੀ ਆ। ਹੁਣ ਇੱਥੇ ਜਿਹੜੇ ਇੱਥੇ ਕਲਚਰ ਦੇ ਬੰਦੇ ਕੰਮ ਕਰ ਰਹੇ ਨੇ, ਇਹ ਵੀ ਬੱਚਿਆਂ ਨੂੰ ਇੱਕ ਸਟੇਜ ਤੇ ਵਿਚਰਨ ਦਾ ਕਿੱਦਾਂ, ਕੱਲ੍ਹ ਨੂੰ ਇਹਨਾਂ ਨੇ ਬਣ ਕੇ ਸਪੀਕਰ ਬਣਨਾ ਤੇ ਉਹ ਬੱਚਿਆਂ ਨੂੰ ਸਟੇਜ ਫਰਾਈਟ ਨਾ ਰਹੇ, ਚਾਹੇ ਕੋਈ ਕੀਰਤਨ ਕਰਦਾ, ਚਾਹੇ ਕੋਈ ਬੋਲੀਆਂ ਪਾਉਂਦਾ, ਉਹ ਬੱਚਿਆਂ ਨੂੰ ਤੁਸੀਂ ਆਪਣਿਆਂ ਨੂੰ ਉਨੇ ਕੁ ਸਾਧਨ ਦਿਓ ਤਾਂ ਕਿ ਉਹ ਕੱਲ੍ਹ ਨੂੰ ਆਪਣੀ ਜ਼ਿੰਦਗੀ ਵਿੱਚ ਕਿਤੇ ਵੀ ਗੱਲ ਕਰ ਸਕਣ।
ਬਿਲਕੁਲ,
ਹੁਣ ਜੇ ਅਸੀਂ ਵੀ ਜੇ ਬੋਲਦੇ ਹਾਂ, ਮੈਨੂੰ ਕਈ ਵਾਰ ਤੁਹਾਡੇ ਵਰਗੇ ਬਹੁਤ ਪਿਆਰੇ ਭਰਾ ਕਹਿੰਦੇ ਤੁਸੀਂ ਮੀਡੀਆ ਦੀ ਕੋਈ ਟ੍ਰੇਨਿੰਗ ਲਈ, ਮੈਂ ਕਿਹਾ ਪਹਿਲੀ ਕਾਲ ਮੀਡੀਆ ਨੂੰ ਟਰੱਕ 'ਚ ਬੈਠੇ ਲਾਈ ਸੀ, ਉਹ ਵੀ ਦੁਖੀ ਹੋ ਕੇ ਭਾਈ ਸਾਨੂੰ ਲੋਕ ਟੈਰਰਿਸਟ ਕਹਿੰਦੇ ਨੇ।
ਹਾਂ, ਐਗਜ਼ੈਕਟਲੀ।
ਸੋ ਉਹ ਜਜ਼ਬਾ ਜਿਹੜਾ ਨਾ ਪਿੱਛੇ ਉਹ ਬਾਬੇ ਨਾਨਕ ਦਾ ਕਿਤੇ ਥਾਪੜਾ ਚੱਲੀ ਜਾਂਦਾ ਵੀ ਚੱਲ ਵੀ ਮੂਰਖ ਮੂਰਖਾ ਲੱਗਿਆ ਰਹਿ, ਤੇ ਉਹ ਸ਼ੁਕਰ ਆ ਦਾਤੇ ਦਾ ਉਹਦਾ।
ਜਦੋਂ ਆਪਾਂ ਸੇਵਾ ਦੀ ਗੱਲ ਕਰਦੇ ਹਾਂ ਤੇ ਸੇਵਾ ਭਾਵਨਾ ਦੇ ਵਿੱਚ, ਕਿਉਂਕਿ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਤੁਹਾਡੀ ਟੀਮ ਆ ਪੂਰੀ, ਤੇ ਟੀਮ ਦੇ ਵਿੱਚ ਵੋਲੰਟੀਅਰਸ ਵੀ ਜੁੜਦੇ ਜਾਂਦੇ ਹੌਲੀ ਹੌਲੀ, ਕਿਵੇਂ ਦੇਖਦੇ ਹੋ ਇਹਨੂੰ ਅੱਗੇ ਹੋਰ ਚੱਲਦਿਆਂ?
ਬਿਲਕੁਲ ਜੀ, ਸਾਡੀ ਇੱਕ ਕੋਰ ਟੀਮ ਹੈ ਜਿਹੜੀ ਪੰਦਰਾਂ ਕੁ ਮੈਂਬਰਾਂ ਦੀ ਕਮੇਟੀ ਆਸਟ੍ਰੇਲੀਆ ਵਾਈਡ ਹੈ ਨਾ।
ਜੀ,
ਉਸ ਤੋਂ ਇਲਾਵਾ ਸਾਡੇ ਕੋਰ ਵੋਲੰਟੀਅਰਸ ਹਨ ਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਨੌਨ ਸਿੱਖਸ ਤੇ ਨੌਨ ਇੰਡੀਅਨ ਨੇ, ਗੋਰੇ ਨੇ ਬਹੁਤ ਸਾਰੇ, ਲਾਇਨਸ ਰੋਟਰੀ ਕਲੱਬ ਸਾਡੇ ਨਾਲ ਕੰਮ ਕਰਦੇ ਨੇ, ਬਟ ਅਗੇਨ ਉਹ ਹਿਊਮੈਨਿਟੀ ਦਾ ਕੰਮ ਆ।
ਠੀਕ ਹੈ
ਜਿਵੇਂ ਸਾਡੇ ਉੱਥੇ ਕੋਈ ਹੈਂਪਰ ਲੈਣ ਆਉਂਦਾ ਆ, ਕੋਈ ਜੱਜਮੈਂਟ ਨਹੀਂ, ਨਾ ਕੋਈ ਕੁਐਸਚਨ ਪੁੱਛੇ ਕਿਉਂ ਆਇਆ, ਕਿਹੜੇ ਵੀਜ਼ੇ ਤੇ ਆ, ਤੂੰ ਉੱਥੇ ਖੜਾ ਹੈ ਤੇ ਆਹ ਹੈਂਪਰ ਲਓ ਤੇ ਧੰਨਵਾਦ, thank you, ਹਨਾ।
ਜੀ
ਸੋ ਅਸੀਂ ਜਿਹੜੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਸਿਰਫ ਇੱਕ ਬੜੀ ਹੀ ਬੇਸਿਕ ਚੀਜ਼ ਆ। ਅਸੀਂ ਕੋਈ ਕਿਸੇ ਨੂੰ ਕੋਈ ਸੋਨਾ ਤਾਂ ਵੰਡ ਨਹੀਂ ਰਹੇ ਵੀ ਜਿਹੜੇ ਦਸ ਕੁਐਸਚਨ ਪੁੱਛੇ ਬਾਈ ਕਿਉਂ ਆਇਆ, ਸਿੱਧੀ ਜਿਹੀ ਗੱਲ ਨੂੰ ਕੋਈ ਬੈਗ ਦੋ, ਹੈਂਪਰ ਦੋ, ਅਗਲਾ ਲੈ ਕੇ ਚੱਲ ਜਾਏਗਾ।
ਜੀ,
ਬਟ ਸਾਡੀ ਟੀਮ 'ਤੇ ਮੈਨੂੰ ਬਹੁਤ ਮਾਣ ਆ, ਇੱਥੇ ਸਾਬੀ ਭਾਜੀ ਲੋਕਲ ਮੈਨੇਜ ਕਰਦੇ ਸਾਰਾ ਵਿਕਟੋਰੀਆ ਜਿਹੜੀ ਸੇਵਾ ਹੈਗੀ ਸਾਡੀ, ਅਤੇ ਬਾਕੀ ਹੋਰ ਸਾਡੇ ਬੰਦੇ ਹੈਗੇ ਵਿਕਟੋਰੀਆ ਆਪਣੇ ਸੋਰੀ ਐਡਲੇਡ, ਪਰਥ ਹੈ ਨਾ, ਵਿਕਟੋਰੀਆ ਅਤੇ ਕੈਨਬਰਾ ਦੇ ਵਿੱਚ ਵੀ।
ਹੂੰ,
ਸੋ ਹਰ ਇੱਕ ਬੰਦਾ ਆਪਣਾ ਕੰਮ ਕਰੀ ਜਾਂਦਾ ਅਤੇ ਉਹ ਵੀ ਬਹੁਤ ਟਾਈਮ ਦਿੰਦੇ ਨੇ ਪਿੱਛੇ। ਅਤੇ ਨਾਲ ਨਾਲ ਧੰਨਵਾਦ ਸਾਡੇ ਪਰਿਵਾਰਾਂ ਦਾ, ਜਦੋਂ ਇੱਥੇ ਆਉਂਦੇ, ਅੱਜ ਵੀ ਸਾਬੀ ਬਾਈ ਦੇ ਘਰੋਂ ਫੋਨ ਆਇਆ ਦੋ ਤਿੰਨ ਵੀ ਕਦੋਂ ਪਹੁੰਚਣਾ, ਉਹ ਕਹਿੰਦੇ ਹੁਣ ਅਮਰ ਭਾਈ ਨਿਕਲਿਆ, ਮੈਨੂੰ ਤਾਂ ਗਿਆਰਾਂ ਬਾਰਾਂ ਵੱਜਣਗੇ, ਹਾਲੇ ਅਸੀਂ ਇੱਥੋਂ ਹੋਰ ਜਾਣਾ ਹਨਾ ਇਵੈਂਟ 'ਤੇ।
ਬਿਲਕੁਲ।
ਸੋ ਹਰ ਇੱਕ ਬੰਦਾ ਕੋਈ ਨਾ ਕੋਈ ਆਪਣੀ ਸੇਵਾ ਦੀ ਇਨਪੁਟ ਦੇਈ ਜਾ ਰਿਹਾ ਤੇ ਸਾਰਿਆਂ ਦਾ ਬਹੁਤ thank
ਜਦੋਂ ਤੁਸੀਂ ਆਮ ਤੌਰ ਤੇ ਬਹੁਤ ਵੱਡੇ ਚੈਨਲ ਵੀ ਤੁਹਾਡੇ ਨਾਲ ਇੰਟਰਵਿਊਜ਼ ਕਰਦੇ ਨੇ, ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਸੁਸਾਇਟੀਜ਼ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ, ਪਿਛਲੇ ਦਿਨੀ ਇੱਕ ਬਹੁਤ ਵੱਡੀ ਗ੍ਰਾਂਟ ਵੀ ਜਿਹੜੀ ਆ ਉਹ turbans 4 australia ਦੇ ਹਿੱਸੇ ਆਈ ਆ। ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਝ? ਕਿਉਂਕਿ ਜਦੋਂ ਪੈਸਾ ਇਨਵੋਲਵ ਹੁੰਦਾ ਉਦੋਂ ਥੋੜੀ ਜਿਹੀ ਟੈਨਸ਼ਨ ਜਿਹੜੀ ਉਹ ਵੱਧ ਜਾਂਦੀ, ਲੋਕਾਂ ਦੀਆਂ ਉਂਗਲਾਂ ਉੱਠਣੀਆਂ ਵੀ ਜਿਹੜੀਆਂ ਉਹ ਲਾਜ਼ਮੀ ਹੋ ਜਾਂਦੀਆਂ, ਉਹਨੂੰ ਕਿੱਦਾਂ ਮੈਨੇਜ ਕਰਦੇ?
you. ਉਂਗਲਾਂ ਤਾਂ ਪਹਿਲੇ ਤੋਂ ਹੀ ਉੱਠਦੀਆਂ ਨੇ। ਅੱਜ ਵੀ ਮੇਰੀ ਸਵੇਰੇ ਵੀ ਉੱਥੇ ਇਹ ਗੱਲ ਕਹਿੰਦੇ ਭਾਈ ਲੋਕ ਕਹਿੰਦੇ ਵੀ ਗ੍ਰਾਂਟ ਆ ਗਈ, ਇੱਦਾਂ ਆ ਗਿਆ। ਮੈਂ ਕਿਹਾ ਗ੍ਰਾਂਟ ਲੈਣੀ ਤੁਹਾਡੀ ਐਲੀਜੀਬਿਲਟੀ 'ਤੇ ਮੈਟਰ ਕਰਦੀ ਆ, ਉਹਨੂੰ ਤੁਸੀਂ ਕਿੱਦਾਂ ਸਪੈਂਡ ਕਰ ਰਹੇ ਹੋ, ਹਨਾ।
ਜੀ,
ਵੀ ਇਹ ਕੋਈ ਪੰਜਾਬ ਵਾਲਾ ਸਿਸਟਮ ਤਾਂ ਨਹੀਂ ਵੀ ਪਿੰਡ 'ਚ ਤੁਸੀਂ ਸ਼ਾਮਲਾਟ ਲਈ ਗ੍ਰਾਂਟ ਲਈ ਤੇ ਘਰੇ ਬਣਾ ਲਿਆ, ਹਨਾ।
ਘਰੇ ਬਣਾ ਲਿਆ, ਹਾਂ,
ਸੋ ਇੱਥੇ ਤਾਂ ਉਹਨਾਂ ਦੋ ਦਿਨ ਜੇਲ੍ਹ 'ਚ ਬੈਠੇ ਹੋਣਾ, ਰਾਈਟ।
ਐਗਜ਼ੈਕਟਲੀ,
ਸੋ ਇਹ ਗੱਲ ਆ ਵੀ ਨਾਲੇ ਅਸੀਂ ਜਿਹੜੀ ਕਰਦੇ ਆ ਨਾ ਬੈਕ ਟੂ ਡਿਫਾਲਟ ਕੀ ਹੈ ਤੁਹਾਡੀ ਸੈਟਿੰਗ, ਵੀ ਇਹ ਸਾਡੀ ਸੇਵਾ ਆ, ਤੇ ਕੋਈ ਨਹੀਂ ਦੇਖ ਰਿਹਾ ਇਹਨੂੰ, ਬਾਬਾ ਨਾਨਕ ਜ਼ਰੂਰ ਦੇਖ ਰਿਹਾ। ਸੋ ਇਸ ਲਈ ਉਹ ਉੱਦਾਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਾਂ, ਆਸਟ੍ਰੇਲੀਅਨ ਗੌਰਮੈਂਟ ਦਾ ਧੰਨਵਾਦ, ਇਹਨਾਂ ਨੇ ਸਾਨੂੰ ਰੈਕਗਨਾਈਜ਼ ਕੀਤਾ ਤੇ ਚਾਰ ਪੁਆਇੰਟ ਦੋ ਮਿਲੀਅਨ ਦਿੱਤੇ ਸਾਨੂੰ। ਸੋ ਉਹਦੇ ਨਾਲ ਆਪਣਾ ਵਿਕਟੋਰੀਆ ਦਾ ਜਿਹੜਾ ਸੈਂਟਰ ਆ ਉਹ ਬਹੁਤ ਵੱਡੇ ਪੱਧਰ ਤੇ ਬਣ ਜਾਏਗਾ, ਨਾਲ ਨਾਲ ਐਡੀਲੇਡ ਤੇ ਪਰਥ।
ਜੀ,
ਤੇ ਆਪਾਂ I think hopefully ਕਰਦੇ ਹਾਂ ਵੀ ਅਗਲੇ ਸਾਲ ਦੇ ਤੱਕ ਅਸੀਂ ਨੈਸ਼ਨਲ ਚੈਰਿਟੀ ਵਜੋਂ ਪ੍ਰੈਜ਼ੈਂਟ ਕਰਾਂਗੇ ਤੇ ਸਿੱਖਾਂ ਦੀ ਨੈਸ਼ਨਲ ਚੈਰਿਟੀ ਹੋਊਗੀ, ਹਨਾ।
ਕੀ ਬਾਤ, ਵਾਓ।
ਤੇ ਜਿਹੜੀ ਆਇਡੈਂਟੀਟੀ ਹੈ, ਜਿਹੜਾ ਅਸੀਂ ਕੰਮ ਕਰ ਰਹੇ, ਜਿਵੇਂ ਤੁਸੀਂ ਕਿਹਾ ਵੀ ਮੀਡੀਆ 'ਤੇ ਜਾਂਦੇ ਹੋ, ਮੈਨੂੰ ਉਦੋਂ ਬਹੁਤ ਮਾਣ ਹੁੰਦਾ ਜਦੋਂ ਆਪਣੇ ਛੋਟੇ ਬੱਚੇ ਕਹਿੰਦੇ "Uncle, we see on T V."
ਹਾਂਜੀ ਜੀ,
ਉਦੋਂ ਮੈਨੂੰ ਥਾਪੜਾ ਮਿਲ ਜਾਂਦਾ, ਉਹ ਜਿਹੜਾ ਥਕੇਵਾਂ ਜਿਹਾ ਹੁੰਦਾ ਨਾ, ਉਹ ਸਾਰਾ ਲਹਿ ਜਾਂਦਾ।
ਉਹ ਲੱਥ ਜਾਂਦਾ, ਉਹ ਲੱਥ ਜਾਂਦਾ।
ਸੋ ਇਹ ਪਿਆਰ ਆ ਸਾਰਿਆਂ ਦਾ, ਸੰਗਤ ਦਾ, ਸੋ ਇਹ ਇਹੀ ਤੋਰੀ ਰੱਖਦਾ।
ਪਿਛਲੇ ਸਮੇਂ ਦੇ ਦੌਰਾਨ ਬਹੁਤ ਸੋਹਣੇ ਕੰਮ ਕੀਤੇ ਆ ਔਰ ਬੜੀ ਵਧੀਆ ਤਰ੍ਹਾਂ ਦੇ ਨਾਲ ਤੁਸੀਂ ਜਿਹੜੀ ਉਹ ਲੈ ਬੰਨੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਜਿਹੜੇ ਪ੍ਰੋਜੈਕਟ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ।
ਬਿਲਕੁਲ, ਜਿਸ ਤਰ੍ਹਾਂ ਮੈਂ ਕਿਹਾ ਵੀ ਅਸੀਂ ਹੁਣ ਅੱਗੇ ਆਪਣੇ ਸੈਂਟਰ ਸੈਟਅਪ ਕਰਨੇ ਆ, ਸੋ ਉਹ ਸੈਂਟਰ ਦੇ ਵਿੱਚ ਮੈਂ ਕਮਿਊਨਿਟੀ ਲਈ ਵੈਨਿਊ ਚਾਹੁੰਦਾ। ਹੁਣ ਦੇਖੋ, ਸਾਡੀ ਸਿੱਖਾਂ ਦੀ ਉਰੇ ਢਾਈ ਲੱਖ ਤੋਂ ਉੱਪਰ ਆਬਾਦੀ ਹੋ ਗਈ, ਪਰ ਸਾਡੇ ਕੋਲ ਇੱਦਾਂ ਦਾ ਵੀ ਕੋਈ ਅਦਾਰਾ ਨਹੀਂ ਜਿੱਥੇ ਅਸੀਂ ਆਪਣਾ ਕਲਚਰਲ, ਕੋਈ ਸੋਸ਼ਲ ਐਲੀਮੈਂਟ ਉਹਨੂੰ ਐਡਰੈਸ ਕਰ ਸਕੀਏ।
ਜੀ ਜੀ
ਸੋ ਇਹ ਵੀ ਲੋੜ ਆ। ਕਿਸੇ ਸਮੇਂ ਸੀਗਾ, ਸਾਨੂੰ ਹਲੇ ਵੀ ਅੱਗੇ ਗੁਰੂ ਘਰਾਂ ਦੀ ਹੋਰ ਬਹੁਤ ਲੋੜ ਆ, ਪਰ ਨਾਲ ਨਾਲ ਸਾਨੂੰ ਸੋਸ਼ਲ ਅਦਾਰਿਆਂ ਦੀ ਵੀ ਲੋੜ ਆ। ਸੋ ਸਾਡਾ ਮੰਤਵ ਇਹੀ ਹੈ ਵੀ ਆਪਾਂ ਆਪਣੇ ਚੈਰਿਟੀ ਦੇ ਥਰੂ ਇੱਕ ਸੋਸ਼ਲ ਜਿਹੜਾ ਆਪਣਾ ਐਲੀਮੈਂਟ ਆ, ਕਮਿਊਨਿਟੀ ਸੈਂਟਰ ਦਾ ਸੈਟਅਪ ਕਰੀਏ। ਨਾਲ ਨਾਲ ਜਿਹੜੀ ਸਾਡੀ ਸੇਵਾ ਚੱਲਦੀ ਹੈ, ਕੋਈ ਡਿਜ਼ਾਸਟਰ ਹੈਗਾ, ਉੱਥੇ ਉੱਥੇ ਜਾਣਾ ਹੀ ਜਾਣਾ ਆ। ਸੋ ਹੁਣ ਸਾਡੇ ਕੋਲ ਤਿੰਨ ਕਾਰ ਸੇਵਾ ਟਰੱਕ ਨੇ, ਚਾਰ ਵੈਨਾਂ ਨੇ, ਪਰ ਆਉਂਦੇ ਸਮੇਂ ਦੇ ਵਿੱਚ ਇਹ ਵੀ ਵਧਣਗੀਆਂ। ਸੋ ਨਾਲ ਨਾਲ ਅਸੀਂ ਬੰਦੇ ਇੰਪਲੋਏ ਵੀ ਕਰਾਂਗੇ ਤੇ ਅਸੀਂ ਚਾਹੁੰਦੇ ਵੀ ਆਪਾਂ ਵੱਧ ਤੋਂ ਵੱਧ ਬੰਦੇ ਨੂੰ ਟ੍ਰੇਨਿੰਗ ਦਈਏ, ਚਾਹੇ ਕੋਈ ਸੇਵਾ ਦੇ ਵਿੱਚ ਕਰਨੀ ਚਾਹੁੰਦਾ, ਪਰ ਆਪਣੇ ਬੱਚਿਆਂ ਨੂੰ। ਹੁਣ ਬਹੁਤ ਸਾਰੇ ਸਕੂਲਾਂ ਦੇ ਵਿੱਚ ਮੈਂ ਜਾ ਕੇ ਟਾਕਸ ਕਰਦਾ as part of Australian of the Year Award, ਤੇ ਉਹ ਮੈਨੂੰ ਬੜਾ ਆਨੰਦ ਦਿੰਦੀਆਂ ਨੇ।
ਜੀ,
ਬੱਚਿਆਂ ਨੂੰ ਜਦੋਂ ਜਾ ਕੇ ਦੱਸੀਏ ਵੀ ਭਾਈ ਤੁਸੀਂ ਕੁਝ ਵੀ ਬਣ ਸਕਦੇ ਆ, ਕਿਉਂਕਿ ਉਹਨਾਂ 'ਚ ਪੋਟੈਂਸ਼ੀਅਲ ਹੈਗਾ।
ਬਿਲਕੁਲ
ਹੁਣ ਸਾਡੇ ਵਿੱਚ ਜਿੰਨੇ ਬੱਚੇ ਬੈਠੇ ਸੀ ਅੱਜ, ਉਹਨਾਂ 'ਚ ਕੋਈ ਨਾ ਕੋਈ ਪ੍ਰਾਈਮ ਮਿਨਿਸਟਰ ਬਣ ਸਕਦਾ, ਹਨਾ, ਕੋਈ ਨਾ ਕੋਈ ਚੰਦ ਤੇ ਜਾ ਸਕਦਾ ਤੇ ਚੰਦ ਤੋਂ ਵੀ ਗਾਂਹ ਜਾ ਸਕਦਾ।
ਬਿਲਕੁਲ ਮੰਨ ਸਕਦਾ, ਜਾ ਸਕਦਾ, ਐਗਜ਼ੈਕਟਲੀ।
ਅਸੀਂ ਅੱਜ ਟੈਪ ਨਹੀਂ ਕਰ ਸਕਦੇ ਵੀ ਤੂੰ ਇੱਥੇ ਨਹੀਂ ਕਰ ਸਕਦਾ।
ਹਾਂਜੀ,
ਸੋ ਇਸ ਲਈ ਇਹਨਾਂ ਨੂੰ ਉਹ ਓਪਰਚੁਨਿਟੀਜ਼ ਆਪਾਂ ਦਈਏ ਤਾਂ ਕਿ ਇਹ ਦੁਨੀਆ ਤੋਂ ਪਾਰ ਦੀਆਂ ਗੱਲਾਂ ਕਰਨ। ਪਰ ਸਾਡਾ ਜਿਹੜਾ ਚੈਰਿਟੀ ਦਾ ਮਿਸ਼ਨ ਉਹ ਇਹੀ ਹੈ ਵੀ ਆਪਣੀ ਸੇਵਾ ਕਰੀ ਜਾਈਏ, ਆਪਣੇ ਪਰਿਵਾਰ ਨੂੰ ਵਧਾਈਏ, ਆਪਣੀ ਜਿਹੜੀ ਕਮਿਊਨਿਟੀ ਉਹਦਾ ਨਾਂ ਰੋਸ਼ਨ ਕਰੀਏ।
ਤੁਹਾਡਾ ਪਬਲਿਕ ਟਾਈਮ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਜਾਂਦੇ ਜਾਂਦੇ ਕੋਈ ਇੱਕ ਮੈਸੇਜ ਦੇਣਾ ਚਾਹੋ ਕਮਿਊਨਿਟੀ ਨੂੰ, ਕਿਉਂਕਿ ਜਿੰਨੇ ਵੀ ਇਸ ਵਕਤ ਪੰਜਾਬੀ ਜਾਂ ਨਾਨ ਪੰਜਾਬੀ, ਮੈਂ ਕਹਾਂਗਾ ਪੰਜਾਬੀ ਸਪੀਕਰ ਜਾਂ ਨਾਨ ਪੰਜਾਬੀ ਸਪੀਕਿੰਗ, ਜਿੰਨੇ ਵੀ ਸੁਣ ਰਹੇ ਨੇ, ਸਾਰਿਆਂ ਦੇ ਲਈ ਕੋਈ ਐਸਾ ਮੈਸੇਜ ਜਿਹੜਾ ਤੁਸੀਂ ਆਪਣੇ ਦਿਲੋਂ ਦੇਣਾ ਚਾਹੋ।
ਮੇਰਾ ਇੱਕੋ ਮੈਸੇਜ ਹੁੰਦਾ ਜੀ ਆਲਵੇਜ਼ ਵੀ ਆਪਾਂ ਜਿਹੜੀ ਸੇਵਾ ਗੁਰੂ ਘਰ 'ਚ ਕਰਦੇ ਹਾਂ, ਉਹ ਸੇਵਾ ਆਪਣੇ ਬੱਚਿਆਂ ਦੇ ਸਕੂਲ 'ਚ ਵੀ ਕਰੀਏ। ਸਾਡੇ ਬੱਚਿਆਂ ਨੂੰ ਬਹੁਤ ਸਾਰਿਆਂ ਨੂੰ ਰੇਸਿਜ਼ਮ ਦਾ ਇਸ਼ੂ ਵੀ ਆਉਂਦਾ ਆ, ਆਪਣੇ ਸਕੂਲਾਂ ਦੇ ਵਿੱਚ ਇਨਵੋਲਵ ਹੋਈਏ। ਜਦੋਂ ਤੁਸੀਂ ਸੇਵਾ ਕਰਨੀ, ਜ਼ਰੂਰੀ ਨਹੀਂ ਵੀ ਗੁਰਦੁਆਰੇ ਜਾ ਕੇ ਕਰਨੀ ਹੈ ਜਾਂ ਚੈਰਿਟੀ ਤੇ ਕਰਨੀ ਆ, ਇੱਕ ਦਿਨ ਡੇ ਆਫ ਕਰਕੇ ਆਪਣੇ ਬੱਚੇ ਦੇ ਸਕੂਲ ਨਾਲ ਵੀ ਜੁੜੋ, ਤਾਂ ਕਿ ਉੱਥੇ ਵੀ ਤੁਹਾਨੂੰ ਪੇਰੈਂਟਸ ਰੈਕਗਨਾਈਜ਼ ਕਰਨ ਲੱਗਣ। ਉੱਥੇ ਵੀ ਜਿਹੜੀ ਸੇਵਾ ਆ, ਸੇਵਾ ਆ, ਹਨਾ, ਕਲੀਨ ਅਪ ਆਸਟ੍ਰੇਲੀਆ ਡੇ ਆ, ਚਾਹੇ ਕੋਈ ਆ।
ਜੀ, ਸੇਵਾ ਸੇਵਾ ਕਿਸੇ ਵੀ ਤਰ੍ਹਾਂ ਦੀ ਸੇਵਾ, ਜ਼ਰੂਰੀ ਨਹੀਂ ਕਿ ਉਹਨੂੰ ਆਪਾਂ ਕਹਿ ਲਓ ਧਨ ਨਾ ਕਰੀਏ, ਉਹਨੂੰ ਮਨ ਨਾਲ ਤਨ ਨਾਲ ਜਿਵੇਂ ਮਿਲੇ।
ਬਿਲਕੁਲ ਬਿਲਕੁਲ। ਸੋ ਉਹ ਹਾਂਜੀ, ਤਨ ਮਨ ਧਨ ਕਿਤੇ ਵੀ ਕਰ ਸਕਦੇ ਤੁਸੀਂ, ਹਨਾ। ਤੁਸੀਂ ਮੈਨੂੰ ਯਾਦ ਆ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂਗਾ ਵੀ ਮੇਰੇ ਆਪਣੇ ਭਾਣਜੇ ਜਿਹੜੇ ਸਕੂਲ ਜਾਂਦੇ ਸੀਗੇ, ਉੱਥੇ ਚਲੋ ਥੋੜ੍ਹੀ ਮੋਟੀ ਰੇਸਿਜ਼ਮ ਹੁੰਦੀ ਸੀਗੀ।
ਜੀ
ਉੱਥੇ ਅਸੀਂ ਇੱਕ ਦਿਨ ਮਫਿਨਸ ਦਾ ਸਟਾਲ ਲਾਇਆ ਤੇ ਨਾਲ ਫਲੇਵਰਡ ਮਿਲਕ ਦਾ, ਤੇ ਉਹ ਤੋਂ ਬਾਅਦ ਜਿਹੜੇ ਆਪਣੇ ਹੋਰ ਕੋਈ ਬੱਚੇ ਸੀਗੇ, ਉਹ ਆਪਣੇ ਸਰਦਾਰ ਸੀਗੇ ਪਰ ਕੱਟ ਸ਼ਰਟ ਸੀਗੇ।
ਜੀ, ਹਾਂਜੀ।
ਉਹ ਕਹਿੰਦੇ, ਅਮਰ ਸਿੰਘ ਯਾਰ, ਵੀ ਤੁਸੀਂ ਜਦੇ ਆਏ ਹੋ, ਸੇਵਾ ਕਰੀ ਆ, ਕਹਿੰਦੇ ਉਹ ਤੋਂ ਬਾਅਦ ਪ੍ਰਿੰਸੀਪਲ ਵੀ ਨੈਕਸਟ ਮਿਸਟਰ ਸਿੰਘ ਕਹਿ ਕੇ ਬੁਲਾਉਂਦੀ ਆ। ਸੋ ਕਿਤੇ ਨਾ ਕਿਤੇ ਸਾਨੂੰ ਨਾ ਇਨਵੋਲਵ ਹੋਣਾ ਪੈਣਾ।
ਦੇਖੋ
ਅਸੀਂ ਪਿੰਡਾਂ ਵਾਲੇ ਬੰਦੇ ਆ, ਹਰ ਇੱਕ ਨੂੰ ਰਲ ਮਿਲ ਕੇ ਹੀ ਇਹ ਜਿਹੜੀ ਪ੍ਰੋਬਲਮ ਆ ਉਹਦਾ ਹੱਲ ਲੱਭਣਾ ਪੈਣਾ।
ਜੀ,
ਪਰ ਮੈਂ ਇਹੀ ਕਹਾਂਗਾ ਵੀ ਤੁਸੀਂ ਜ਼ਰੂਰ ਵੋਲੰਟੀਅਰ ਕਰੋ, ਚਾਹੇ ਆਪਣੇ ਕੰਮ ਤੇ, ਆਪਣੇ ਬੱਚੇ ਦੇ ਸਕੂਲ ਦੇ ਵਿੱਚ, ਆਪਣੀ ਕਮਿਊਨਿਟੀ ਦੇ ਵਿੱਚ, ਤਾਂ ਕਿ ਹਰ ਇੱਕ ਸਿੱਖ ਜਿੱਥੇ ਵੀ ਹੈਗਾ ਉਹ ਇੱਕ ਸਿੱਖੀ ਦਾ ਅੰਬੈਸਡਰ ਆ। ਤੁਸੀਂ ਗੁੱਡ ਅੰਬੈਸਡਰ ਐਕਟ ਕਰੋ।
ਬਹੁਤ ਬਹੁਤ ਧੰਨਵਾਦ ਜੀ ਇੰਨੀਆਂ ਸੋਹਣੀਆਂ ਗੱਲਾਂ ਕਰਨ ਵਾਸਤੇ, ਸਾਡੇ ਲਈ ਸਮਾਂ ਕੱਢਣ ਵਾਸਤੇ।
Thank you ਜੀ,
ਮੈਨੂੰ ਪਤਾ ਬਹੁਤ ਬਿਜ਼ੀ ਹੋ ਔਰ ਸਿਡਨੀ ਤੋਂ ਸਪੈਸ਼ਲ ਤੁਸੀਂ ਇੱਥੇ ਆਏ। ਪਬਲਿਕ ਟਾਈਮ ਦੇ ਵਿਹੜੇ ਆਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫਿਰ ਮਿਲਾਂਗੇ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।